ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦੇ ਅਕਾਲ ਚਲਾਣੇ ਦੇ ਸਬੰਧ ਵਿੱਚ ਬਰਸੀ ਦੇ ਰੂਪ ਦੇ ਵਿੱਚ ਦਿਹਾੜਾ ਜਿਹੜਾ ਆ, ਉਹ ਰਮਦਾਸ ਦੀ ਧਰਤੀ ਤੇ, ਜਿਹਨੂੰ ਝੰਡਾ ਰਾਮਦਾਸਪੁਰ ਵੀ ਆਖਦੇ, ਉੱਥੇ ਉਹ ਦਿਹਾੜਾ ਮਨਾਇਆ ਜਾਂਦਾ ਹੈ। ਲੇਕਿਨ ਉਸ ਇਲਾਕੇ ਦੇ ਵਿੱਚ ਜ਼ਿਆਦਾਤਰ ਜਿਹੜਾ ਨਾਮ ਉਹਨੂੰ ਸਰਾਧਾਂ ਦੀ ਚੌਥ ਦਾ ਦਿੱਤਾ ਜਾਂਦਾ। ਜੋੜ ਮੇਲਾ ਬਹੁਤ ਵੱਡੇ ਰੂਪ ਦੇ ਵਿੱਚ ਹੁੰਦਾ ਹੈ। ਇਲਾਕੇ ਦੀਆਂ ਉੱਥੋਂ ਸੰਗਤਾਂ 2-3 ਦਿਨ ਜਿਹੜਾ ਉਹ ਜੋੜ ਮੇਲਾ ਚੱਲਦਾ। ਉਹ ਕਿਸੇ ਨਾ ਕਿਸੇ ਉਹਨੂੰ ਘੋਖਣ ਦਾ ਯਤਨ ਕੀਤਾ ਗਿਆ, ਪਰ ਅਜੇ ਉਹਦਾ ਕੋਈ ਸਿਰ ਪੈਰ ਤਾਂ ਨਹੀਂ ਲੱਭਾ। ਔਰ ਜ਼ਿਆਦਾਤਰ ਉਹਦਾ ਖਿਆਲ ਇਹ ਵਿਚਾਰ ਆਉਂਦਾ ਵੀ ਜਿਵੇਂ ਪਹਿਲੇ ਤਰੀਕਾਂ ਵਗੈਰਾ ਜਿਹੜੀਆਂ ਉਹ ਇਸ ਢੰਗ ਦੇ ਨਾਲ ਨਹੀਂ ਸਨ ਚੇਤੇ ਹੁੰਦੀਆਂ। ਅੱਜ ਤੇ ਸਾਨੂੰ ਨਾ ਇਹ ਲੱਗਦਾ ਕੁਝ ਚੀਜ਼ਾਂ ਵੀ ਸਾਡੇ ਬਜ਼ੁਰਗ ਮੱਸਿਆ ਪੁੰਨਿਆ ਕਿਉਂ ਚੇਤੇ ਰੱਖਦੇ ਸਨ, ਸੂਰਜ ਗ੍ਰਹਿਣ, ਚੰਦਰ ਗ੍ਰਹਿਣ। ਅਸਲ ਵਿੱਚ ਉਹਨਾਂ ਕੋਲੇ ਕੁਝ ਸਮੇਂ ਨੂੰ ਮਾਪਣ ਕਰਨ ਦੇ ਇਹੋ ਹੀ ਦੋ ਚਾਰ ਢੰਗ ਸਨ ਕੁਦਰਤਨ। ਅੱਜ ਹੁਣ ਸਾਨੂੰ ਤਾਂ ਲੱਗਦਾ ਵੀ ਮੋਬਾਈਲ ਕੋਲ ਆ ਜਾਂ ਕੈਲੰਡਰ ਆ ਗਏ, ਘਰਾਂ 'ਚ ਟੰਗੇ ਆ, ਮਾੜਾ ਜਿਹਾ ਸਕਰੀਨ ਨੂੰ ਔਨ ਕਰੋ ਤੇ ਨਾਲ ਹੀ ਪਤਾ ਲੱਗਦਾ ਜੇ ਇੰਨੀ ਤਰੀਕ ਹੈ ਤੇ ਆਹ ਦਿਨ ਆ ਤੇ ਇੰਜ ਆ ਤੇ ਇੰਜ ਆ। ਉਦੋਂ ਇਹੋ ਜਿਹਾ ਕੁਝ ਨਹੀਂ ਸੀ। ਤੋ ਕਈ ਵਾਰ ਉਹਨਾਂ ਨੇ ਉਹ ਦਿਨਾਂ ਨੂੰ ਇਸ ਢੰਗ ਦੇ ਨਾਲ ਕੀਤਾ। ਤੋ ਇਹ ਹੁਣ ਜਿਹੜਾ ਦਿਨ ਆ ਵੀ ਜਿਹਨੂੰ ਸਰਾਧਾਂ ਦੀ ਉੱਥੇ ਚੌਥ ਕਹਿ ਦਿੰਦੇ ਆ, ਅਸਲ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਦੀ ਉਹ ਅਕਾਲ ਚਲਾਣੇ ਦੀ ਯਾਦ, ਜਿਹਨੂੰ ਬਰਸੀ ਰੂਪ ਕਹਿ ਲਓ, ਬਈ ਉਸ ਰੂਪ ਦੇ ਵਿੱਚ ਬਿਲਕੁਲ ਹੀ ਇਹ ਜਿਵੇਂ ਹੁਣ ਬਦਲ ਗਿਆ ਨਾਂ। ਚਲੋ ਥੋੜੀ ਗੱਲਬਾਤ ਹੋਈ ਵੀ ਬਾਬਾ ਬਕਾਲਾ ਸਾਹਿਬ ਉਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਹੈ, ਉਹ ਗੁਰਤਾ ਗੱਦੀ ਦਿਵਸ ਨਾਲ ਸੰਬੰਧਿਤ ਦਿਹਾੜਾ ਸੀ ਤੇ ਕਹਿਣਾ ਉਹਨੂੰ ਰੱਖੜ ਪੁੰਨਿਆ, ਮਤਲਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਂ ਹੀ ਨਾ ਲੈਣਾ। ਇਸੇ ਤਰ੍ਹਾਂ ਹੀ ਉਹ ਮਤਲਬ ਕੁਝ ਨਾਮ ਨੇ ਜਿਨ੍ਹਾਂ 'ਚ ਥੋੜੀ ਕਰੈਕਸ਼ਨ ਕਰਨ ਦੀ ਲੋੜ ਵੀ ਆ, ਵੀ ਉਹਨਾਂ ਨੂੰ ਕਰਨਾ ਚਾਹੀਦਾ ਜੇ ਜਦੋਂ ਜਾਗੇ ਉਦੋਂ ਹੀ ਸਵੇਰਾ, ਕਿਉਂਕਿ ਸਿੱਖ ਦਾ ਸਰਾਧ ਨਾਲ ਤੇ ਕੋਈ ਦੂਰ ਦੂਰ ਦਾ ਵੀ ਵਾਹ ਵਾਸਤਾ ਨਹੀਂ। ਗੁਰਬਾਣੀ ਦੇ ਅਨੁਸਾਰ ਮਹਾਰਾਜ ਜੀ ਨੇ ਜੋ ਉਪਦੇਸ਼ ਦਿੱਤਾ। ਤੋ ਇਹ ਜਿਹੜਾ ਰਮਦਾਸ ਹੈ, ਜਿਹਨੂੰ ਅੱਜ ਕੱਲਾ ਅਸੀਂ ਜ਼ਿਆਦਾ ਰਮਦਾਸ ਦੇ ਨਾਮ ਨਾਲ ਜਾਣਦੇ ਹਾਂ, ਅਸਲ ਵਿੱਚ ਇਹਦਾ ਨਾਮ ਸੀ ਝੰਡਾ ਰਾਮਦਾਸਪੁਰ। ਤੇ ਰਾਮਦਾਸ ਜਿਹੜਾ ਨਾਂ ਆ, ਇਹ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੋਂ ਰੱਖਿਆ ਸੀ ਜਦੋਂ ਇਹ ਨਗਰੀ ਵਸਾਈ। ਤੇ ਭਾਈ ਝੰਡਾ ਜਿਹੜਾ ਹੈ, ਇਹ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਦੀ ਅੰਸ਼ ਬੰਸ ਹੈ। ਬਾਬਾ ਬੁੱਢਾ ਸਾਹਿਬ ਜੀ ਹੋਣਾਂ ਦੇ ਪੜਪੋਤਰੇ ਨੇ ਭਾਈ ਝੰਡਾ ਜੀ। ਤੋ ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਰੀਰ ਦਾ ਜਿਹੜਾ ਬਜ਼ੁਰਗੀ ਵਿੱਚ ਜਾ ਕੇ ਤੇ ਉਹਨਾਂ ਨੇ ਰਮਦਾਸ, ਉਹਨਾਂ ਦਾ ਜਿੱਥੇ ਪਰਿਵਾਰ ਰਹਿੰਦਾ ਸੀ, ਇਸ ਜਗ੍ਹਾ ਤੇ ਆਪਣਾ ਟਿਕਾਣਾ ਕਰ ਲਿਆ।
ਇੱਥੇ ਜਦੋਂ ਟਿਕਾਣਾ ਕਰ ਲਿਆ ਤੇ ਵੇਖੋ ਕਿੱਡਾ ਸਤਿਕਾਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨਾਂ ਦਾ ਕਰਦੇ ਸਨ। ਉਹਨਾਂ ਨੇ ਆਖਿਆ, ਬਾਬਾ ਜੀ ਤੁਸੀਂ ਹੁਣ ਬਜ਼ੁਰਗ ਹੋ ਗਏ ਹੋ ਤੇ ਤੁਸੀਂ ਨਾ ਆਇਆ ਕਰੋ। ਜਦੋਂ ਬੀੜ ਸਾਹਿਬ ਤੋਂ ਜਾਂਦੇ ਸਨ ਤੇ ਆਪ ਪਾਲਕੀ ਨੂੰ ਮੋਢਾ ਦੇਣ ਦਾ ਯਤਨ ਕੀਤਾ, ਲੇਕਿਨ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਵੀ ਮੈਂ ਛਾਲ ਮਾਰਾਂਗਾ, ਤੁਸੀਂ ਇਹ ਪਾਲਕੀ ਥੱਲੇ ਰੱਖ ਦਿਓ। ਤੇ ਮਹਾਰਾਜ ਜੀ ਦੇ ਚਰਨ ਫੜ ਲਏ ਸੀ ਬਈ ਦਾਤਾ, ਗੁਰੂ ਪਾਲਕੀ ਵਿੱਚ ਹੋਵੇ ਤੇ ਸਿੱਖ ਮੋਢਾ ਦੇਵੇ ਤੇ ਨੀਤੀ ਹੈ, ਇਹ ਤੇ ਬਣਦੀ ਗੱਲ, ਲੇਕਿਨ ਸਿੱਖ ਪਾਲਕੀ ਵਿੱਚ ਚੜ੍ਹਿਆ ਹੋਵੇ ਤੇ ਗੁਰੂ ਮੋਢਾ ਦੇਵੇ ਤੇ ਗੱਲ ਗਲਤ ਹੈ ਨਾ। ਤੋ ਅੱਜ ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੀ ਧਰਤੀ ਤੇ ਆ, ਉਸ ਵਕਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸ੍ਰੀ ਹਰਗੋਬਿੰਦਪੁਰ ਸਾਹਿਬ, ਜਿੱਥੇ ਅੱਜ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ, ਮਹਾਰਾਜ ਉੱਥੇ ਨੇ, ਜਿੱਥੇ ਜਾਨੀ ਕੋ ਜਾਨੀ ਮਿਲਾ ਦੋ, ਉਸ ਵੀ ਰੱਬ ਦੇ ਪਿਆਰੇ ਨੂੰ ਉੱਥੇ ਹੀ ਮਹਾਰਾਜ ਜੀ ਨੇ ਨਵਾਜਿਆ। ਭਾਈ ਗੋਪਾਲਾ ਜੀ ਹੋਣਾਂ ਨੂੰ ਵੀ, ਜਿਹੜਾ ਜਪਜੀ ਸਾਹਿਬ ਆਪਾਂ ਕਹਿੰਦੇ ਨਾ ਸ਼ੁੱਧ ਸੁਣਾਉਣ ਵਾਲਾ ਕਾਰਜ, ਇਹ ਵੀ ਉਸੇ ਅਸਥਾਨ ਤੇ ਸ੍ਰੀ ਹਰਗੋਬਿੰਦਪੁਰ ਦਮਦਮਾ ਸਾਹਿਬ ਦੀ ਧਰਤੀ ਤੇ। ਤਾਂ ਸੰਗਤਾਂ ਉੱਥੇ ਜਦੋਂ ਜਾਂਦੀਆਂ ਬੜੀ ਭਾਵਨਾ ਨਾਲ ਜਪਜੀ ਸਾਹਿਬ ਦਾ ਪਾਠ ਉੱਥੇ ਬੈਠ ਕੇ ਗੁਰੂ ਦਰਬਾਰ ਵਿੱਚ ਗੁਰੂ ਕੇ ਸਿੱਖ ਕਰਦੇ ਆ। ਪਿਛਲੇ ਦਿਨ ਹੀ ਗਏ, ਉੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਤੋ ਉਹ ਉੱਥੇ ਸਨ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ। ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੋਣਾਂ ਦਾ ਅੰਤਲਾ ਸਮਾਂ ਆਇਆ ਨਾ, ਤੇ ਰੱਬ ਦਾ ਪਿਆਰਾ ਉਹਨਾਂ ਨੇ ਸੰਕਲਪ ਲਿਆ ਕੇਵਲ ਵੀ ਮਹਾਰਾਜ ਸੱਚੇ ਪਾਤਸ਼ਾਹ ਹੁਣ ਕਿਰਪਾ ਕਰੋ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉੱਥੋਂ ਫਿਰ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਚੱਲ ਕੇ ਤੇ ਰਮਦਾਸ ਦੀ ਧਰਤੀ ਤੇ ਪਹੁੰਚੇ। ਜਦੋਂ ਪਹੁੰਚੇ ਨਾਲ ਬਾਬਾ ਬਿਧੀ ਚੰਦ ਜੀ, ਭਾਈ ਜੇਠਾ ਜੀ, ਇਹ ਜਿਹੜੇ ਗੁਰੂ ਕੇ ਸਿੱਖ ਨੇ, ਗੁਰੂ ਕੇ ਪਿਆਰੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਉਦੋਂ ਸਰੀਰ ਵਿੱਚ ਨੇ, ਕਿਉਂਕਿ ਉਹਨਾਂ ਨੇ 5 ਸਾਲ ਬਾਅਦ ਸਰੀਰਕ ਚੋਲਾ ਤਿਆਗਿਆ ਬਾਬਾ ਬੁੱਢਾ ਸਾਹਿਬ ਜੀ ਤੋਂ। ਇਹਨਾਂ ਗੁਰਸਿੱਖਾਂ ਬਾਕੀ ਜਿਹੜੀ ਆ ਉਹ ਫੌਜ, ਕਿਉਂਕਿ ਸ੍ਰੀ ਹਰਗੋਬਿੰਦਪੁਰ ਸਾਹਿਬ ਛੱਡੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਗਏ। ਉੱਥੇ ਫਿਰ ਇੱਕ ਭਾਈ ਸੁੱਖਾ ਸਿੰਘ ਜੀ ਹੋਣਾਂ ਦਾ ਇਹ ਨਾਮ ਤੇ ਬਣਿਆ ਸਥਾਨ ਹੈ ਰਮਦਾਸ ਜੀ, ਆਪ ਜੀ ਦਰਸ਼ਨ ਕਰੋਗੇ। ਉੱਥੇ ਘੋੜੇ ਬੰਨੇ ਤੇ ਉੱਥੋਂ ਚੱਲ ਕੇ ਜਦੋਂ ਘਰ ਗਏ, ਦੋ ਅਸਥਾਨ ਨੇ, ਇੱਕ ਸਮਾਧ ਬਾਬਾ ਬੁੱਢਾ ਸਾਹਿਬ ਜੀ ਤੇ ਇੱਕ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ। ਤਪ ਸਥਾਨ ਉਹਨਾਂ ਦਾ ਅਸਲ ਘਰ ਸੀ, ਰਿਹਾਇਸ਼ ਸੀ, ਤੇ ਜਿਹੜਾ ਸਮਾਧ ਬਾਬਾ ਬੁੱਢਾ ਸਾਹਿਬ ਆ, ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਹ ਜਦੋਂ ਉੱਥੇ ਗਏ ਤੇ ਘਰ ਪਹੁੰਚੇ ਸਾਹਿਬ ਆ, ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਹ ਜਦੋਂ ਉੱਥੇ ਗਏ ਤੇ ਘਰ ਪਹੁੰਚੇ ਨੇ ਤਾਂ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਨੂੰ ਜਾ ਕੇ ਮਿਲੇ ਤੇ ਉਹਨਾਂ ਨੇ ਹੱਥ ਜੋੜ ਕੇ ਬੜੀ ਭਾਵਨਾ ਨਾਲ ਆਖਿਆ, ਦਾਤਾ ਮੈਨੂੰ ਭਰੋਸਾ ਸੀ ਤੁਸੀਂ ਜ਼ਰੂਰ ਬਾਉੜੀ ਕਰੋਗੇ।
ਕਿਉਂਕਿ ਸੇਵਕ ਦੇ ਅੰਦਰ ਜਦੋਂ ਚਿੱਤ ਉਹਦਾ ਗੁਰੂ ਨਾਲ ਜੁੜਿਆ ਤੇ ਮਾਲਕ ਦਾਤਾ ਆਪਣੇ ਸੇਵਕ ਦੀ ਆਪ ਸੰਭਾਲ ਕਰਦਾ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੈ। ਤਾਂ ਉਹ ਜਦੋਂ ਹੁਣ ਪਹੁੰਚੇ, ਬੜੀ ਸੇਵਾ ਬਾਬਾ ਬੁੱਢਾ ਸਾਹਿਬ ਜੀ ਦੇ ਪਰਿਵਾਰ ਨੇ ਕੀਤੀ, ਕਿਉਂਕਿ ਚਾਰ ਪੁੱਤਰ ਸਨ ਉਹਨਾਂ ਦੇ, ਭਾਈ ਮਹਿਮੂ ਜੀ, ਭਾਈ ਸੁਧਾਰੀ, ਭਾਈ ਭਿਖਾਰੀ ਤੇ ਭਾਈ ਭਾਨਾ ਜੀ। ਇਹ ਚਾਰ ਪੁੱਤ ਸਨ ਬਾਬਾ ਬੁੱਢਾ ਸਾਹਿਬ ਜੀ ਦੇ। ਉਹ ਹੁਣ ਜਿਸ ਵਕਤ ਸੇਵਾ ਭਾਵਨਾ, ਉੱਥੇ ਕੁਝ ਗੁਰਸਿੱਖਾਂ ਨੇ ਕੁਝ ਬਚਨ ਬਿਲਾਸ ਵੀ ਹੋਏ। ਕੁਝ ਨੇ ਪੁੱਛਿਆ ਵੀ ਬਾਬਾ ਬੁੱਢਾ ਸਾਹਿਬ, ਲਗਭਗ ਇੱਕ ਸਦੀ ਤੋਂ ਉੱਤੇ 113 ਸਾਲ ਤੁਸੀਂ ਗੁਰੂ ਕਾ ਸੰਗ ਮਾਣਿਆ ਤੇ ਤੁਹਾਡੀਆਂ ਝੋਲੀਆਂ ਇੰਨੀਆਂ ਕੁ ਅਸੀਸਾਂ ਨਾਲ ਭਰੀਆਂ ਬਈ ਗੁਰੂ ਨੇ ਤੁਹਾਡੇ ਤੇ ਮਿਹਰ ਹੀ ਮਿਹਰ, ਮਿਹਰ ਹੀ ਮਿਹਰ ਕੀਤੀ ਹੈ, ਮਿਹਰਾਂ ਦਾ ਮੀਂਹ ਵਰਸਾਇਆ, ਤੇ ਸਾਨੂੰ ਵੀ ਕਿਤੇ ਜਾਚ ਦੱਸ ਦਿਓ ਵੀ ਗੁਰੂ ਦੀ ਖੁਸ਼ੀ ਲਈਦੀ ਕਿਵੇਂ ਆ, ਗੁਰੂ ਨੂੰ ਮਨਾਈਦਾ ਕਿਵੇਂ ਆ। ਤੁਸੀਂ ਮਨਾਇਆ, ਜਿਨੀ ਸਤਿਗੁਰ ਪੁਰਖ ਮਨਾਇਆ, ਜਿਨ੍ਹਾਂ ਨੇ ਮਨਾ ਲਿਆ, ਜਿਨ੍ਹਾਂ ਨੇ ਗੁਰੂ ਦੀਆਂ ਉਹਨਾਂ ਅਸੀਸਾਂ ਨੂੰ ਲਿਆ, ਜਿਨ੍ਹਾਂ ਤੇ ਗੁਰੂ ਦਾ ਮਨ ਮੰਨ ਗਿਆ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਨਹੀਂ ਆਖਿਆ ਵੀ ਮੈਂ ਅੱਧੀ ਰਾਤ ਉੱਠਦਾ ਰਿਹਾ ਜਾਂ ਮੈਂ ਆਹ ਕਰਦਾ ਰਿਹਾ, ਕਰਦਾ ਨਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲ ਹੱਥ ਕਰਕੇ ਕਹਿੰਦੇ ਆ, ਸੂਰਜ ਦੇ ਸਾਹਮਣੇ ਬੈਠ ਕੇ ਦੀਵੇ ਤੋਂ ਕੀ ਲੱਭਦੇ ਹੋ, ਉਹ ਮਾਲਕ ਹੈ ਸਭ ਕੁਝ ਕਰਨ ਵਾਲਾ। ਕਹਿੰਦੇ ਤੇ ਤਰਸ ਹੈ ਉਸ ਮਾਲਕ ਦਾ। ਔਰ ਰਾਤ ਦਾ ਸਮਾਂ ਬਚਨ ਬਿਲਾਸ ਹੁੰਦੇ ਰਹੇ। ਤੜਕੇ ਉੱਠ ਇਸ਼ਨਾਨ ਕੀਤਾ ਬਾਬਾ ਬੁੱਢਾ ਸਾਹਿਬ ਜੀ ਨੇ। ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਜਾਪ ਕੀਤਾ, ਇੱਕ ਚਿੱਤ ਹੋ ਬੜੀ ਭਾਵਨਾ ਨਾਲ ਆਏ ਤੇ ਹੁਣ ਆਖਿਆ, ਮਹਾਰਾਜ ਆਗਿਆ ਦਿਓ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ, ਬਾਬਾ ਬੁੱਢਾ ਸਾਹਿਬ ਜੀ ਕੁਛ ਮੰਗ ਲਓ, ਏਡੀ ਵੱਡੀ ਸੇਵਾ ਕੀਤੀ ਤੁਸੀਂ, ਕੁਝ ਮੰਗ ਲਓ। ਜਦੋਂ ਇਹ ਸ਼ਬਦ ਆਖਿਆ ਤੇ ਉੱਥੇ ਭਾਵਨਾ ਵੇਖੋ, ਇਹਨੂੰ ਕਹਿੰਦੇ ਆ ਵੀ ਆਪਣੇ ਕੀਤੇ ਹੋਏ ਤੇ ਮੈਂ ਗੁਰੂ ਦੀ ਕਿਰਪਾ ਤੇ ਆਖਿਆ ਜੀ, ਇੱਕ ਤਾਂ ਆਪਣੇ ਪੁੱਤਰ ਬਾਬਾ ਭਾਨਾ ਜੀ ਦੀ ਬਾਂਹ ਫੜਾਈ। ਕਹਿੰਦੇ ਮਾਲਕ ਜਿਵੇਂ ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਆ, ਵਿਛੜਨ ਨਹੀਂ ਦਿੱਤਾ, ਆ ਮੇਰੀ ਔਲਾਦ ਦੀ ਬਾਂਹ ਫੜ ਲਓ, ਇਹ ਕਦੇ ਵੀ ਤੁਹਾਡੇ ਦਰ ਤੋਂ ਟੁੱਟੇ ਨਾ, ਦੂਰ ਨਾ ਹੋਵੇ।
ਇਹ ਸਾਡੇ ਅੰਦਰ ਵੀ ਭਾਵਨਾ ਅਰਦਾਸ ਹੋਣੀ ਚਾਹੀਦੀ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜ੍ਹਾਇਆ ਬੇੜੇ। ਉਹ ਹੁਣ ਉਹ ਕਹਿੰਦੇ ਤਾਂ ਤੁਹਾਡੀ ਪ੍ਰੀਤ ਨਿਭਣੀ ਆ, ਕੁਝ ਮੰਗ ਲਓ। ਤੇ ਹੱਥ ਜੋੜ ਕੇ ਇੱਕੋ ਆਖਿਆ, ਕਹਿੰਦੇ ਮਹਾਰਾਜ ਜੇ ਤਰੁੱਠੇ ਹੋ ਨਾ, ਇੱਕ ਵਾਰੀ ਰਸਨਾ ਤੋਂ ਕਹਿ ਦਿਓ ਜਾ ਬੁੱਢਿਆ ਤੈਨੂੰ ਬਖਸ਼ ਲਿਆ, ਮੈਨੂੰ ਦਰਗਾਹ 'ਚ ਥਾਂ ਮਿਲ ਜਾਏਗੀ। ਇਹ ਦਾਅਵਾ ਨਹੀਂ ਕੀਤਾ ਵੀ ਮੈਂ ਆਹ ਕੀਤਾ, ਕਹਿੰਦੇ ਇੱਕ ਵਾਰੀ ਕਹਿ ਦਿਓ ਜਾ ਬੁੱਢਿਆ ਤੈਨੂੰ ਬਖਸ਼ ਲਿਆ, ਮੈਨੂੰ ਦਰਗਾਹ ਥਾਂ ਮਿਲ ਜਾਏਗੀ। ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਦੇ ਘਰ ਵਿੱਚ ਆਏ। ਗੁਰੂ ਹਰਗੋਬਿੰਦ ਸਾਹਿਬ ਨਾ ਮੱਥਾ ਨਹੀਂ ਸਨ ਟੇਕਣ ਦਿੰਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਦੇ ਵੀ, ਚਰਨਾਂ 'ਚ ਮੱਥਾ ਨਹੀਂ ਸੀ ਉਹਨਾਂ ਨੇ ਟੇਕਣ ਦਿੱਤਾ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਿੱਦਣ ਲਾਹੌਰ ਗਏ ਸ਼ਹਾਦਤ ਦੇਣ ਵਾਸਤੇ 1606 'ਚ, ਜਾਣ ਲੱਗਿਆਂ ਇੱਕ ਗੱਲ ਕਹਿ ਕੇ ਗਏ ਸਨ ਕੋਠਾ ਸਾਹਿਬ। ਕਹਿੰਦੇ ਲਾਲ ਜੀ, ਇਹਨਾਂ ਦਾ ਕਹਿਆ ਹੋਇਆ ਸਾਡਾ ਕਹਿਆ ਜਾਣਨਾ, ਵੀ ਬਾਬਾ ਬੁੱਢਾ ਜੀ ਬੋਲੇ ਤੇ ਤੂੰ ਸਮਝਣਾ ਵੀ ਮੈਂ ਤੁਹਾਡਾ ਪਿਤਾ ਤੁਹਾਨੂੰ ਕੁਝ ਕਹਿ ਰਿਹਾ। ਐਡਾ ਵੱਡਾ ਮਾਣ ਦਿੱਤਾ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ। ਲੇਕਿਨ ਅੱਜ ਉਹਨਾਂ ਨੇ ਨਾ ਬਦੋ ਬਦੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਸੀਸ ਰੱਖ ਦਿੱਤਾ। ਜਦੋਂ ਸੀਸ ਰੱਖਿਆ, ਕਿੰਨਾ ਚਿਰ ਨਾਲ ਵਾਲੇ ਗੁਰਸਿੱਖ ਜੇ ਮੋਢੇ ਤੋਂ ਪਕੜਦੇ ਵੀ ਸ਼ਾਇਦ ਉਠਾਈਏ, ਲੇਕਿਨ ਉਹ ਸੀਸ ਇਹੋ ਜਿਹਾ ਮੱਥਾ ਟੇਕਿਆ ਇੱਕੋ ਵਾਰੀ, ਦੁਬਾਰਾ ਪਰਤ ਕੇ ਚੁੱਕਿਆ ਨਹੀਂ। ਸਰੀਰ ਚੋਂ ਪ੍ਰਾਣ ਜਿਹੜੇ ਸਨ ਉਹ ਪੰਖੇਰੂ ਹੋ ਗਏ। ਔਰ ਉਹ ਜੀਵਨ ਜਿਹਨੂੰ ਮਹਾਰਾਜ ਕਹਿੰਦੇ ਸੇਵਕ ਕੀ ਓੜਕ ਨਿਭੀ ਪ੍ਰੀਤ ਉਹ ਦੇਹੀ ਐਡੀ ਪਵਿੱਤਰ। ਜਦੋਂ ਜਿੱਥੇ ਅੱਜ ਸਮਾਧ ਬਾਬਾ ਬੁੱਢਾ ਸਾਹਿਬ ਹੈ ਨਾ ਰਮਦਾਸ, ਜਦੋਂ ਤਪ ਸਥਾਨ ਤੋਂ ਸਰੀਰ ਨੂੰ ਉੱਥੇ ਲਿਆਉਣਾ ਤੇ ਇਹ ਲਿਖਿਆ ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ, ਮੋਢਾ ਦੇਣ ਲੱਗੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਮੋਢਾ ਅਸੀਂ ਵੀ ਦੇਣਾ। ਤੇ ਜਦੋਂ ਮੋਢਾ ਦੇ ਕੇ ਤੁਰੇ ਨਾ ਤੇ ਨਾਲ ਕਹਿੰਦੇ ਨੇ ਏਡੀ ਕਮਾਈ ਵਾਲੇ ਬ੍ਰਹਮ ਗਿਆਨੀ ਕਹਿੰਦੇ ਜੀ ਅਸੀਂ ਉਦੋਂ ਤੁਹਾਡੀ ਪਾਲਕੀ ਨੂੰ ਮੋਢਾ ਦੇਣਾ ਚਾਹੁੰਦੇ ਸਾਂ, ਪਰ ਤੁਸੀਂ ਸਾਡੀ ਉਹ ਇੱਛਾ ਪੂਰੀ ਨਹੀਂ ਹੋਣ ਦਿੱਤੀ, ਪਰ ਅੱਜ ਅਸੀਂ ਤੁਹਾਡੇ ਇਸ ਸਰੀਰ ਨੂੰ ਮੋਢਾ ਦੇ ਕੇ, ਸਾਡੀ ਭਾਵਨਾ ਸੀ ਏਡੀ ਕਮਾਈ ਵਾਲੇ ਨੂੰ ਅਸੀਂ ਆਪਣੇ ਮੋਢੇ ਤੇ ਇਸ ਤਰ੍ਹਾਂ ਜਿਹੜਾ ਲੈ ਕੇ ਤੁਰੀਏ, ਅੱਜ ਅਸੀਂ ਤੁਹਾਡੇ ਸਰੀਰ ਨੂੰ ਮੋਢਾ ਦੇ ਕੇ ਆਪਣੀ ਉਸ ਭਾਵਨਾ ਨੂੰ ਪੂਰਨ ਪਏ ਕਰਦੇ। ਇਹੋ ਜਿਹਾ ਸਤਿਕਾਰ ਮਾਲਕ ਦੀ ਆਰਾਧਨਾ ਵਾਲਿਆਂ ਦਾ। ਜਦੋਂ ਲੈ ਕੇ ਗਏ ਤੇ ਗੁਰਬਿਲਾਸ ਵਾਲਾ ਲਿਖਦਾ ਹੈ, ਕਹਿੰਦੇ ਚਿਖਾ ਪਰ ਜਬ ਹੀ ਧਰੀ ਸਾਹਿਬ ਬੁੱਢੇ ਦੇਹ। ਬਾਬਾ ਬੁੱਢਾ ਸਾਹਿਬ ਜੀ ਦੀ ਦੇਹ ਸਰੀਰ ਜਦੋਂ ਚਿਖਾ ਤੇ ਧਰਿਆ, ਸ੍ਰੀ ਹਰਗੋਬਿੰਦ ਕੇ ਨੈਣ ਤੇ ਚੱਲਿਓ ਨੀਰ ਅਸਨੇਹ। ਕਹਿੰਦੇ ਮਹਾਰਾਜ ਜੀ ਦੇ ਨੇਤਰਾਂ ਚੋਂ ਜਲ ਜਿਹੜਾ ਉਹ ਵਹਿ ਟੁਰਿਆ। ਔਰ ਉਹ ਕੋਈ ਲਾਂਭੇ ਵਾਲਾ ਨਹੀਂ ਸੀ, ਉਸ ਕਮਾਈ ਦੇ ਵਾਸਤੇ ਸੀ, ਉਹਦੇ ਵਾਸਤੇ ਬੈਰਾਗ ਸੀ ਵੀ ਕੋਈ ਜੀਵਨ ਇਸ ਤਰ੍ਹਾਂ ਵੀ ਕਮਾ ਸਕਦਾ, ਕੋਈ ਜ਼ਿੰਦਗੀ ਨੂੰ ਇਸ ਰੂਪ ਵਿੱਚ ਵੀ ਲੈ ਕੇ ਜਾ ਸਕਦਾ, ਜਿਹਨੂੰ ਗੁਰੂ ਨੇ ਆਖ ਦਿੱਤਾ, ਗੁਰੂ ਨਾਨਕ ਸਾਹਿਬ ਨੇ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸਾਂ। ਉਹ ਜੀਵਨ ਤੇ ਵਾਕਈ ਛੇ ਪਾਤਸ਼ਾਹੀਆਂ ਤੱਕ, ਜਿਨ੍ਹਾਂ ਨੇ ਦੀਦਾਰ ਅੱਠ ਗੁਰੂ ਸਾਹਿਬਾਨ ਦੇ ਕੀਤੇ, ਤਖਤ ਤੇ ਛਿਆਂ ਦੇ, ਤਖਤ ਤੋਂ ਬਾਅਦ ਜਿਹੜਾ ਆ ਗੁਰੂ ਹਰਰਾਏ ਸਾਹਿਬ ਦਾ ਵੀ ਦੀਦਾਰ ਬਾਬਾ ਬੁੱਢਾ ਸਾਹਿਬ ਜੀ ਨੂੰ ਹੋਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤਾਂ ਪੜ੍ਹਾਉਂਦੇ ਰਹੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਦੁਨਿਆਵੀ ਸਿੱਖਿਆ ਦੀ ਬਾਤ। ਤਾਂ ਉਹ ਐਸੀ ਮਹਾਨ ਆਤਮਾ ਜਿਨ੍ਹਾਂ ਨੇ ਆਪਣੇ ਸਰੀਰਕ ਚੋਲੇ ਨੂੰ ਤਜਿਆ, ਉਹਨਾਂ ਦੀ ਯਾਦ ਜੋ ਰਮਦਾਸ ਦੀ ਧਰਤੀ ਤੇ ਮਨਾਈ ਜਾਂਦੀ ਹੈ, ਲੋੜ ਹੈ ਉਹਨਾਂ ਦੇ ਜੀਵਨ ਵਿੱਚੋਂ ਅਸੀਂ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਸਕੀਏ। ਸਾਨੂੰ ਮਨ ਦੇ ਵਿੱਚ ਵਿਚਾਰ ਆਏਗੀ, ਭਾਈ ਭਾਨਾ ਜੀ ਹੋਣਾਂ ਤੋਂ ਬਾਅਦ ਆਪਾਂ ਜਾਣਦੇ ਹਾਂ ਵੀ ਉਹਨਾਂ ਦੇ ਅੱਗੋਂ ਜਿਹੜੇ ਸੁਪੁੱਤਰ ਨੇ ਨਾ, ਉਹ ਭਾਈ ਸਰਵਣ ਜੀ ਹੋਏ ਆ। ਭਾਈ ਸਰਵਣ ਜੀ ਹੋਣਾਂ ਤੋਂ ਬਾਅਦ ਭਾਈ ਝੰਡਾ ਜੀ ਹੋਏ ਆ। ਭਾਈ ਝੰਡਾ ਜੀ ਹੋਣਾਂ ਤੋਂ ਬਾਅਦ ਭਾਈ ਗੁਰਦਿੱਤਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਦਾ ਜਿਹੜਾ ਉਹ ਮਰਿਆਦਾ ਨਿਭਾਈ ਸੀ। ਤੇ ਜਿਹੜੇ ਭਾਈ ਸਰਵਣ ਜੀ ਆ, ਇਹਨਾਂ ਨੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਦੀ ਗੁਰਤਾ ਗੱਦੀ ਦੀ ਮਰਿਆਦਾ ਜਿਹੜੀ ਉਹਨਾਂ ਨਿਭਾਈ ਸੀ। ਫਿਰ ਇਹ ਵੇਖੋ, ਕਮਾਈਆਂ ਨੂੰ ਨਮਸਕਾਰ ਹੁੰਦੀ ਆ। ਜਿੱਦਣ ਕਲਗੀਧਰ ਪਾਤਸ਼ਾਹ ਮਹਾਰਾਜ ਤਖਤ ਤੇ ਬੈਠੇ ਤੇ ਬਾਬਾ ਰਾਮ ਕੁਏਰ ਜੀ ਹੋਣਾਂ ਦੀ ਉਮਰਾ, ਬਾਬਾ ਗੁਰਦਿੱਤਾ ਜੀ ਹੋਣਾਂ ਤੋਂ ਬਾਅਦ ਬਾਬਾ ਰਾਮ ਕੁਏਰ ਜੀ ਕੇਵਲ 4 ਸਾਲ ਸੀ। ਤੇ ਇਹ ਥੋੜ੍ਹੀ ਆਖਿਆ ਵੀ ਇਹ ਬੱਚੇ ਨੇ, ਇਹ ਕਹਿੰਦੇ ਨਹੀਂ, ਇਸ ਘਰ ਨੂੰ ਜਿਹੜੀ ਇਹ ਦਾਤ ਮਿਲੀ ਆ ਨਾ, ਇਹ ਬੱਚੇ ਨਹੀਂ, ਇਹ ਬਾਬੇ ਨੇ। ਤੇ ਬਾਬਾ ਰਾਮ ਕੁਏਰ ਜੀ ਨੂੰ ਰਮਦਾਸ ਤੋਂ ਸੱਦਿਆ ਉੱਥੇ, 4 ਸਾਲਾਂ ਦੀ ਆਰਬਲ ਹੈ, ਆਪਣੇ ਛੋਟੇ ਛੋਟੇ ਹੱਥਾਂ ਨਾਲ ਗੁਰਤਾ ਗੱਦੀ ਦੀ ਸਾਰੀ ਮਰਿਆਦਾ ਬਾਬਾ ਰਾਮ ਕੁਏਰ ਜੀ ਨੇ ਨਿਭਾਈ ਗੁਰੂ ਕਲਗੀਧਰ ਸਾਹਿਬ ਜਦੋਂ ਤਖਤ ਤੇ ਬੈਠੇ। ਤੇ ਇੱਕ ਦਿਨ ਮਾਤਾ ਗੁਜਰੀ ਜੀ ਨੇ ਵੀ, ਇਤਿਹਾਸ ਦਾ ਪੰਨਾ ਹੈ, ਜਦਣ ਆਖਿਆ ਨਾ ਜੀ ਕੋਈ ਪੂਰਨ ਬ੍ਰਹਮ ਗਿਆਨੀ ਦੇ ਅਸੀਂ ਜਿਹੜੇ ਉਹ ਦਰਸ਼ਨ ਕਰਨੇ ਲਾਲ ਜੀ, ਕੋਈ ਐਸਾ ਮਾਲਕ ਦਾ ਪਿਆਰਾ। ਤੇ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਬਾਬਾ ਰਾਮ ਕੁਏਰ ਜੀ ਹੋਣਾਂ ਨੂੰ ਅਨੰਦਪੁਰ ਸਾਹਿਬ ਸੱਦਿਆ ਤੇ ਆਖਿਆ, ਮਾਤਾ ਜੀ, ਅੱਜ ਦੇ ਸਮੇਂ ਵਿੱਚ ਇਹਨਾਂ ਨਾਲੋਂ ਵੱਡਾ ਬ੍ਰਹਮ ਗਿਆਨੀ ਦੁਨੀਆ ਤੇ ਦੂਜਾ ਕੋਈ ਨਹੀਂ ਜੀ। ਐਡਾ ਵੱਡਾ ਮਾਣ ਸਨਮਾਨ। ਫਿਰ ਬਾਬਾ ਰਾਮ ਕੁਏਰ ਜੀ ਹੋਣਾਂ ਦੇ ਅੱਗੋਂ ਜਿਹੜਾ ਉਹ ਮਿਹਰ ਚੰਦ ਜੀ ਹੋਏ, ਮਿਹਰ ਚੰਦ ਜੀ ਹੋਣਾਂ ਦੇ ਕਾਹਨ ਸਿੰਘ ਜੀ, ਕਾਹਨ ਸਿੰਘ ਜੀ ਹੋਣਾਂ ਦੇ ਸੁਜਾਨ ਸਿੰਘ, ਸੁਜਾਨ ਸਿੰਘ ਜੀ ਹੋਣਾਂ ਕਿਉਂਕਿ ਛੋਟੀ ਉਮਰ ਚਲੇ ਗਏ, ਉਹਨਾਂ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਦੀ ਅੰਸ ਬੰਸ ਨਹੀਂ ਹੈ ਕੋਈ। ਮਤਲਬ ਪੂਜਾ ਕਰਾਉਣ ਨੂੰ ਜਿਹੜਾ ਕੋਈ ਮਰਜ਼ੀ ਕਰਾਈ ਜਾਏ ਐਵੇਂ ਕਹਿਣ ਦੇ ਨਾਂ ਤੇ। ਬਾਬਾ ਸੁਜਾਨ ਸਿੰਘ ਜੀ ਜਿਹੜੇ ਸੁਜਾਨ, ਉਹ ਛੋਟੀ ਉਮਰ ਚਲੇ ਗਏ। ਉਸ ਤੋਂ ਬਾਅਦ ਉਹਨਾਂ ਦੀ ਅੰਸ ਬੰਸ ਜਿਹੜੀ ਆਪਾਂ ਪੀੜ੍ਹੀ ਕਹਿੰਦੇ ਆ ਨਾ, ਉਹ ਨਹੀਂ ਆ। ਉਸ ਤੋਂ ਬਾਅਦ ਇਹ ਫਿਰ ਮਿਸਲਾਂ ਦਾ ਵੇਲਾ ਜਦੋਂ ਜੰਗਲਾਂ 'ਚ ਸਮਾਂ ਕੱਟਦੇ ਸੀ, ਉਦੋਂ ਫਿਰ ਇਹ ਮਹਾਤਮਾ ਦੇ ਕੋਲੇ ਅਸਥਾਨ ਚਲੇ ਗਏ ਸਨ। ਤੋ ਮਹਾਤਮਾ ਅੱਗੇ ਤੋਂ ਅੱਗੇ ਚਰਨਦਾਸ, ਇਸ ਤਰ੍ਹਾਂ ਉਹ ਚੱਲਦੇ ਰਹੇ ਵੀ ਇੱਕ ਤੋਂ ਬਾਅਦ ਦੂਜਾ। ਫਿਰ ਇੱਕ ਮਹਾਤਮਾ ਰਘਬੀਰ ਜੀ ਹੋਏ ਨੇ, ਉਹਨਾਂ ਨੇ ਫਿਰ ਇਹ ਜਿਹੜੇ ਅਸਥਾਨ ਸੀ, ਜਦੋਂ ਗੁਰੂ ਘਰ ਦੀ ਜਿਹੜਾ ਉਹ ਜਦੋਂ ਅਕਾਲੀਆਂ ਦਾ ਪ੍ਰਬੰਧ ਆਇਆ ਤਾਂ ਇਹ ਗੁਰ ਅਸਥਾਨ ਜਿਹੜੇ ਸਨ, ਉਹ ਫਿਰ ਉਹਨਾਂ ਨੂੰ ਸੇਵਾ ਸੌਂਪ ਦਿੱਤੀ। ਚੰਗੇ ਜੀਵਨ ਵਾਲੇ ਵੀ ਹੈਗੇ ਸਨ। ਉਹ ਕਹਿੰਦੇ ਵੀ ਗੁਰੂ ਘਰ ਦੀ ਅਮਾਨਤ ਗੁਰੂ ਕੇ ਸਿੱਖ ਦੀ, ਇਸੇ ਕਰਕੇ ਸੇਵਾ ਕਰੇ। ਤੋ ਐਸੇ ਮਾਲਕ ਦੇ ਪਿਆਰੇ, ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰ ਉਪਕਾਰੀ ਆਏ, ਜੰਮਣ ਮਰਨੋਂ ਬਾਹਰੇ ਪਰ ਉਪਕਾਰੀ ਜੱਗ ਵਿੱਚ ਆਏ। ਐਸੇ ਮਾਲਕ ਦੇ ਪਿਆਰੇ, ਉਹਨਾਂ ਦੀ ਕਮਾਈ ਨੂੰ ਸਦੈਵ ਨਮਸਕਾਰ ਹੈ, ਨਤਮਸਤਕ ਹਾਂ।